ਸਰਕਾਰੀ ਛੁੱਟੀ ਐ, ਤੂੰ ਕਿਹੜਾ ਮੰਨਦੀ ਐ?
ਮੈਨੂੰ ਕਿਹੜਾ ਪਤਾ ਸੀਗਾ ਵੀ ਸਰਕਾਰੀ ਛੁੱਟੀ ਆ ਗਈ।
ਤੈਨੂੰ ਘਰੇ ਕਹਿ ਕੇ ਤਾਂ ਤੁਰਿਆ ਸੀ ਵੀ ਦਵਾਈ ਨਹੀਂ ਮਿਲਦੀ।
ਦਵਾਈ ਤਾਂ ਲੈਣੀ ਆ, ਮੈਂ ਕੀ ਕਰਾਂ?
ਕੋਈ ਗੱਲ ਨਹੀਂ, ਤੂੰ ਆ ਜਾ ਫਿਰ, ਤੈਨੂੰ ਉੱਥੋਂ ਆਪਣੇ ਪਿੰਡ ਵਾਲੇ ਡਾਕਟਰ ਤੋਂ ਦਵਾ ਦੂੰਗਾ ਤੈਨੂੰ। ਆ ਜਾ ਤੁਰਿਆ। ਕਿੱਥੇ ਰਹਿ ਗਈ? ਓਏ ਆ ਜਾ ਹੁਣ। ਕੀ ਗੱਲ ਹੋ ਗਈ ਹੁਣ ਤੇਰੇ?
ਪੈਸੇ ਤਾਂ ਲੈ ਰਹੇ ਹੋ ਨਾ ਤੁਸੀਂ?
ਕਿ ਪੈਸੇ ਤਾਂ ਲੈ ਰਹੇ, ਕੀ ਗੱਲ ਹੋ ਗਈ?
ਸੂਟ ਦਵਾ ਦਿਓ, ਦੇਖੀ ਇੱਕ ਰੇਟ।
ਓ ਯਾਰ ਮਾਤਾ ਸ੍ਰੀ ਰਹਿਣ ਦੇ, ਤੈਨੂੰ ਦਵਾਣ ਤਾਂ ਦਵਾਈ ਆਇਆ ਤੇਰੇ ਰੋਜ਼ ਵਾਲੇ।
ਨਾਲੇ ਗਰਮੀ ਤਾਂ ਕਿੰਨੀ ਪੈ ਰਹੀ ਹੈ, ਤੁਸੀਂ ਦਵਾ ਦਿਓ, ਨਾਲੇ ਸੇਲ ਲਾ ਰੱਖੀ, ਦੇਖੀ ਉਹਨਾਂ ਨੇ ਆਫਰ ਲਾ ਰੱਖੀ।
ਉਹ ਸੇਲ ਤਾਂ ਲਾ ਰੱਖੀ ਆ, ਉਹ ਤਾਂ ਤੇਰੀ ਗੱਲ ਮੰਨੀ ਮੈਂ, ਹੁਣ ਤੂੰ ਯਾਰ ਉਹ ਤੇਰੇ ਹਰ ਵਾਰ ਸਿਆਪੇ ਹੁੰਦੇ ਆ, ਜਿਹੜੀ ਮਰਜ਼ੀ ਤੈਨੂੰ ਦੁਕਾਨ ਸੇਲ ਦਿਖਣੀ ਚਾਹੀਦੀ ਐ।
ਤੁਸੀਂ ਦਵਾ ਦਿਓ, ਦੇਖੀ ਕੀ ਹੋ ਤੁਸੀਂ ਸੂਟ ਨਹੀਂ ਦਵਾ ਸਕਦੇ ਕੀ?
ਆ ਜਾ, ਨਿਬੇੜ ਦਿੰਨਾ ਤੇਰਾ ਸਿਆਪਾ, ਲੈ ਲੈ ਸੂਟ। ਹੁਣ ਡਾਕਟਰ ਤਾਂ ਮਿਲਿਆ ਨਹੀਂ, ਫਿਰ ਮੇਰੇ ਤੋਂ ਦਵਾਈ ਦਵੂਈ ਨਾ ਮੰਗੀਂ ਹੁਣ ਤੈਨੂੰ।
ਤੁਸੀਂ ਮੈਨੂੰ ਸੂਟ ਦਵਾਓ, ਮੈਂ ਤਾਂ ਆਪੇ ਠੀਕ ਹੋ
ਸੂਟ ਹੀ ਦਵਾ ਦੂੰਗਾ, ਆ ਜਾ। ਸੂਟ। ਦੁਕਾਨ ਵੀ ਜਮਾ ਹਸਪਤਾਲ ਦੇ ਸਾਹਮਣੇ ਹੀ ਖੋਲ ਰੱਖੀ ਚੱਲ ਦਵਾ ਦਿੰਨਾ, ਆ ਜਾ, ਆ ਜਾ।
ਫਿਰ ਕੀ ਹੋ ਗਿਆ, ਤੁਸੀਂ ਸੂਟ ਨਹੀਂ ਦਵਾ ਸਕਦੇ? ਚੱਲੋ ਫਿਰ।
ਛੇਤੀ ਪਸੰਦ ਕਰ ਲਈ। ਹੋਰ ਬਾਈ ਜੀ, ਕੀ ਹਾਲ ਨੇ ਜੀ?
ਠੀਕ ਠਾਕ ਵੀਰੇ, ਵਧੀਆ।
ਆਪਾਂ ਹੀ ਆਫਰ ਲਾ ਰੱਖੀ ਹੈਗੀ ਸੇਲ ਜੀ।
ਹਾਂ, ਆਪਾਂ ਵੀਰੇ ਰੱਖੜੀਆਂ ਕਰਕੇ ਸੇਲ ਲਾ ਰੱਖੀ ਆ ਭਾਈ।
ਹਾਂਜੀ।
ਆਹ ਦੇਖੋ ਜੀ।
ਆਪਣੇ ਕੋਲ ਕਿੰਨੇ ਰੁਪਏ ਤੋਂ ਸਟਾਰਟ ਹੈ ਜੀ
ਆਪਣੇ ਕੋਲ 100 ਰੁਪਏ ਤੋਂ ਸਟਾਰਟ ਹੋ ਗਿਆ ਵੀਰੇ ਸੂਟ।
ਇਹ ਸੂਟ?
ਹਾਂ, ਆਹ 100 ਰੁਪਏ ਦਾ ਸੂਟ ਹੈ ਵੀਰੇ।
ਸਿਰਫ 100 ਰੁਪਏ ਦਾ?
100 ਰੁਪਏ ਦਾ।
ਤੇ ਇਸ ਤੋਂ ਇਲਾਵਾ ਹੋਰ ਕਿਸ ਚੀਜ਼ਾਂ ਤੇ ਆਫਰ ਲਾ ਰੱਖੇ
ਇਸ ਤੋਂ ਬਾਅਦ ਵੀਰੇ, ਇਸ ਤੋਂ ਬਾਅਦ ਆਹ ਸੂਟ ਆ ਗਏ ਵੀਰੇ ਕੈਮਰਿਕ ਦੇ।
ਹਾਂਜੀ।
ਆਹ 200 ਰੁਪਏ ਦਾ ਪਿਓਰ ਕੈਮਰਿਕ ਦਾ ਸੂਟ ਵੀਰੇ।
ਪਿਓਰ ਕੈਮਰਿਕ ਦਾ 200 ਰੁਪਏ ਦਾ?
ਹਾਂ।
ਲੈ ਲੈ ਹੁਣ ਚੁੱਪ ਹੋ ਕੇ 200 ਰੁਪਏ ਦਾ।
ਬਾਅਦ ਵੀਰੇ।
ਹਾਂਜੀ।
ਇਦੂੰ ਬਾਅਦ ਵੀਰੇ ਆਹ ਆ ਗਿਆ 300 ਰੁਪਏ ਦਾ ਸੂਟ ਦੁਪੱਟਾ ਕੈਮਰਿਕ ਦਾ।
ਅੱਛਾ ਜੀ, ਨਾਲ ਦੁਪੱਟਾ ਵੀ ਹੈ?
ਦੁਪੱਟਾ ਵੀ ਨਾਲ ਹੈ, ਕੋਟਨ ਦਾ ਦੁਪੱਟਾ, ਕੋਟਨ ਕੈਮਰਿਕ ਦਾ ਸੂਟ ਹੈ।
ਲੈ ਲੈ, ਲੈ ਲੈ।
ਤੇ ਨਾਲ ਇਹਦੇ ਵੀਰੇ ਆਹ ਦੇਖੋ, ਬੰਦਿਆਂ ਵਾਸਤੇ ਆਫਰ ਲਾਤੀ ਵੀਰੇ।
ਹਾਂਜੀ।
ਇਹ ਕੰਪਨੀ ਦੇ ਪੀਸ ਆ, ਕੰਪਨੀ ਦੇਖੋ KM।
ਅੱਛਾ ਜੀ।
KM company ਦੇ ਪੀਸ ਹੈ, 4.5 ਮੀਟਰ ਦਾ ਪੀਸ ਹੈ।
ਅੱਛਾ ਜੀ।
ਝੂਠ ਨਹੀਂ ਬੋਲਦੇ, 5 ਮੀਟਰ ਨਹੀਂ ਹੈਗਾ ਜੀ, 4.5 ਮੀਟਰ ਦਾ ਪੀਸ ਹੈ ਇਹ। 4.5 ਮੀਟਰ ਦਾ ਕੱਪੜਾ 300-400 ਰੁਪਏ ਦਾ, ਉਰੇ 100 ਰੁਪਏ ਦਾ ਆਫਰ ਲਾਤਾ ਜੀ।
ਸਿਰਫ 100 ਰੁਪਏ ਦਾ?
4.5 ਮੀਟਰ ਕੱਪੜਾ ਰਹੂਗਾ, ਸਿਰਫ 100 ਰੁਪਏ ਦਾ।
ਸਿਰਫ 100।
ਲਿਨਨ ਦਾ ਪੀਸ ਹੈ ਜੀ ਪੂਰਾ।
ਕਮਾਲ ਕਰਤੀ, ਰੇਟ ਹੀ ਬੜੇ ਹਾਂਜੀ।
ਜਾਇਜ਼ ਨੇ। ਦੇਖੋ ਜੀ। ਆਹ ਬ੍ਰਾਂਡਡ ਦੇਖੋ ਜੀ।
ਹਾਂਜੀ।
ਸਮਰਾਟ ਦਾ ਮੰਚਲੀ ਨੰਬਰ।
ਠੀਕ ਹੈ ਜੀ।
2.5 ਮੀਟਰ ਦਾ ਦੁਪੱਟਾ ਹੈ ਕੋਟਨ ਦਾ ਜੀ।
ਹਾਂਜੀ।
ਆਹ ਦੇਖੋ ਜੀ, 2.5 ਮੀਟਰ ਦਾ ਕੋਟਨ ਦਾ ਦੁਪੱਟਾ ਹੈ ਜੀ ਪੂਰਾ। ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ 150 ਰੁਪਏ ਦਾ ਮਿਲਦਾ ਹੈ, ਉਰੇ ਆਪਾਂ ਲਾਤਾ ਜੀ ਆਫਰ 'ਚ 80 ਰੁਪਏ ਦਾ ਦੁਪੱਟਾ।
ਹਾਂਜੀ। ਹਾਂਜੀ। 80 ਰੁਪਏ ਦਾ?
ਹਾਂ ਜੀ, 2.5 ਮੀਟਰ ਦੁਪੱਟਾ।
ਅੱਧਾ ਰੇਟ ਕਰਤਾ ਜੀ।
ਹਾਂ ਜੀ, 80 ਰੁਪਏ ਦਾ।
ਰੱਖੜੀਆਂ ਕਰਕੇ ਸੇਲ ਲਾ ਰੱਖੀ ਹੈ।
ਹਾਂ ਜੀ, ਰੱਖੜੀ ਕਰਕੇ।
ਤਾਂ ਹੀ ਭੀੜ ਹੋ ਰਹੀ ਹੈ ਇੰਨੀ ਜ਼ਿਆਦਾ।
ਤਾਂ ਹੀ ਭੀੜ ਹੈ ਜੀ ਆਪਣੇ
ਤੋਂ ਪਹਿਲਾਂ ਤਾਂ ਤੁਸੀਂ ਦੁਕਾਨ ਤੇ ਨਿਗਾਹ ਮਾਰ ਲਓ ਵੀ ਬਾਹਲੀ ਰੇਟ ਜਾਇਜ਼ ਲਾ ਰੱਖੇ ਨੇ। ਇਸ ਤੋਂ ਬਾਅਦ ਤੂੰ ਕਰ ਲੈ ਹੁਣ ਸੂਟ ਸਾਟ ਇੱਕ ਦੋ ਪਸੰਦ। ਤੇ ਇਸ ਤੋਂ ਬਾਅਦ ਇੱਕ ਗੱਲ ਹੋਰ ਦੱਸੋ ਜੀ।
ਹਾਂਜੀ।
ਅਸੀਂ ਤਾਂ ਲੈ ਲੈਂਦੇ ਆ, ਸੂਟ ਲੈਣੇ ਆ, ਜੇ ਕਿਸੇ ਹੋਰ ਭੈਣ ਭਰਾ ਨੇ ਜੇ ਕੋਈ ਵੀ ਚੀਜ਼ ਖਰੀਦਣੀ ਹੈ ਤਾਂ ਕਿੱਥੇ ਆਣਾ ਪਊਗਾ?
ਇਹ ਆਪਣਾ ਵੀਰੇ ਸਰਕਾਰੀ ਹਸਪਤਾਲ ਦਾ ਵੱਡੇ ਗੇਟ ਦੇ ਬਿਲਕੁਲ ਸਾਹਮਣੇ ਹੈ ਜੀ ਸ਼ੋਰੂਮ ਆ।
ਹਾਂਜੀ।
ਛੋਟੀ ਦੁਕਾਨ ਦੇ ਨਾਲ, ਇੱਕ ਰੇਟ ਵਾਲੀ ਛੋਟੀ ਦੁਕਾਨ, ਸਰਕਾਰੀ ਹਸਪਤਾਲ ਦੇ ਗੇਟ ਦੇ ਸਾਹਮਣੇ, ਜਾਖਲ ਮੰਡੀ।
ਹਾਂਜੀ। ਜਾਖਲ ਮੰਡੀ। ਬਾਕੀ ਸਕਰੀਨ ਤੇ ਬਾਈਆਂ ਦਾ ਨੰਬਰ ਚੱਲ ਰਿਹਾ, ਇੱਕ ਵਾਰ ਇਹਨਾਂ ਦੀ ਸ਼ਾਪ ਤੇ ਵਿਜ਼ਿਟ ਜ਼ਰੂਰ ਕਰੋ। ਜੇ ਕਿਸੇ ਵੀ ਤਰ੍ਹਾਂ ਦੀ ਹੈਂਡਲੂਮ ਦੀ ਵੀ ਕੋਈ ਚੀਜ਼ ਖਰੀਦਣੀ ਹੈ ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਹਰ ਇੱਕ ਚੀਜ਼ ਤੇ ਤੁਹਾਨੂੰ ਉਰੇ ਡਿਸਕਾਊਂਟ ਮਿਲੂਗਾ। ਪਹਿਲਾਂ ਤਾਂ ਤੁਸੀਂ ਸ਼ਾਪ ਤੇ ਨਿਗਾਹ ਮਾਰ ਸਕਦੇ ਹੋ, ਇੱਕ ਵਾਰ ਇਹਨਾਂ ਦੀ ਸ਼ਾਪ ਤੇ ਵਿਜ਼ਿਟ ਜ਼ਰੂਰ ਕਰੋ। ਇੱਕ ਰੇਟ ਵਾਲੀ ਛੋਟੀ ਦੁਕਾਨ, ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ, ਜਾਖਲ ਮੰਡੀ।